ਸਤਿ ਸ਼੍ਰੀ ਅਕਾਲ ਜੀ ਸਾਰੇ ਕਿਸਾਨ ਭਰਾਵਾਂ ਨੂੰ, ਹੋਰ ਸਾਰੇ ਵੀਰ ਠੀਕ ਠਾਕ ਜੀ? ਤੇ ਅੱਜ ਨਾ ਆਪਾਂ ਜਿਹੜਾ SAVA 7501 ਝੋਨਾ ਲਾਇਆ ਮੱਕੀ ਵਾਲੇ ਖੇਤਾਂ ਦੇ ਵਿੱਚ, ਉਹਨੂੰ ਅੱਜ ਚਲੋ ਇੱਕ ਖਾਦ ਖੁਰਾਕ ਤੇ ਆਪਾਂ ਪਾਤੀ ਸੀ ਜਦੋਂ ਕੱਦੂ ਆਖਰੀ ਵਾਰ ਕੀਤਾ ਏ, ਦੂਸਰੀ ਵਾਰ ਰੋਟਾਵੇਟਰ ਫੇਰਿਆ ਉਹਦੇ ਗਾੜੀ ਗਾੜੀ ਇੱਕ ਇੱਕ ਬੈਗ ਯੂਰੀਆ ਦਾ। ਤੇ ਅੱਜ ਉਹਨੂੰ ਦੂਸਰੀ ਡੋਜ਼ ਦੇਣ ਲੱਗੇ ਆ। ਜਿਵੇਂ ਕਈ ਭਰਾ ਉਦੋਂ ਕਹਿੰਦੇ ਸੀ ਕਿ ਮੱਕੀ ਜਿਹੜੀ ਆ, ਮੱਕੀ ਵਾਲਾ ਖੇਤ ਤੁਰਦੇ ਬੜੇ ਔਖੇ ਜਾਂ ਖੱਟੇ ਹੋ ਜਾਂਦੇ, ਉਹ ਵੀ ਤੁਹਾਨੂੰ ਝੋਨੇ ਵਿਖਾਉਂਦੇ ਆ। ਤੇ ਦੂਸਰੀ ਯੂਰੀਆ ਪਾਉਣ ਲੱਗੇ ਆ, ਉਹਦੇ ਨਾਲ ਕੀ ਕੁਝ ਪਾਉਣ ਲੱਗੇ ਆ, ਉਹ ਵੀ ਤੁਹਾਨੂੰ ਦੱਸਦੇ ਆ। ਤੇ ਯੂਰੀਆ ਦੀ ਮਾਤਰਾ ਅਸੀਂ ਪਾਉਣ ਲੱਗੇ ਆ ਇਹ ਹੁਣ ਜਿਹੜੀ ਦੂਸਰੀ ਆ, ਦੋ ਬੈਗ ਤਿੰਨਾਂ ਤਿੰਨਾਂ ਕਿੱਲਿਆਂ ਦੇ ਵਿੱਚ, ਮੰਨ ਲਓ ਕਿ 30 ਕਿੱਲੋ ਏਕੜ ਦੀ ਪਾਵਾਂਗੇ। ਤੇ ਜਿਹੜਾ ਪਹਿਲੋਂ ਆਪਾਂ ਯੂਰੀਆ ਪਾਤੀ ਸੀ, ਸਾਰਾ ਕੁਝ ਤੁਹਾਨੂੰ ਪਤਾ ਮੱਕੀ ਦਾ ਆਪਾਂ ਪਹਿਲੋਂ ਵੀਡੀਓ ਪਾਉਂਦੇ ਰਹੇ, ਵਿੱਚ ਹੀ ਵਾਹੀ ਸੀ ਰਹਿੰਦ ਖੂੰਹਦ। ਤੇ ਆਹ ਝੋਨਾ ਵੇਖੋ ਜੀ, ਆਹ ਜਿਹੜਾ ਆਹ ਮੱਕੀ ਵਾਲੇ ਝੋਨੇ ਆ, ਇਹ ਕੋਈ ਹੋ ਗਿਆ ਅੱਜ 11-12 ਦਿਨ ਦਾ ਝੋਨਾ ਹੋ ਗਿਆ। ਤੇ ਵੇਖੋ ਜੀ, ਫਟਾਰਾ ਫਟੂਰਾ ਇਹਦਾ ਐਂ ਪੂਰਾ ਵਧੀਆ। ਬਸ ਇੱਕ ਇੱਕ ਬੈਗ ਇਹਨੂੰ ਥੱਲੇ ਹੀ ਯੂਰੀਆ ਦਾ ਹਲੇ ਤੱਕ ਪਿਆ। ਤੇ ਹੁਣ ਅੱਜ 30-30 ਕਿੱਲੋ ਦੇ ਹਿਸਾਬ ਨਾਲ ਯੂਰੀਆ ਪਾਉਣ ਲੱਗੇ, ਕੋਈ ਵੱਧ ਯੂਰੀਆ ਨਹੀਂ ਇਹਨੂੰ ਪਾਉਣ ਲੱਗੇ। ਤੇ ਵਧੀਆ ਫਟਾਰਾ ਕਰ ਗਿਆ ਝੋਨਾ ਸਾਰਾ। ਇੱਧਰ ਵੀ ਤੁਹਾਨੂੰ ਵਿਖਾਉਂਦੇ ਆ ਮੋਟਰ ਚੱਲਣ ਦਾ। ਇੱਧਰ ਵੀ ਵੇਖੋ, ਆਹ 7501 ਹੀ ਆ, ਇੱਧਰ ਵੀ 7501 ਆ। ਤੇ ਇਹਦੇ ਨਾਲ ਅੱਜ ਆਪਾਂ ਦੂਜੀ ਜਿਹੜੀ ਡੋਜ਼ ਆ, ਇਹਦੇ ਨਾਲ ਪਾਉਣ ਲੱਗੇ ਆ ਜ਼ਿੰਕ। ਜ਼ਿੰਕ ਪਾਉਣ ਲੱਗੇ ਆ ਜੀ ਆਪਾਂ। ਆਹ ਤੁਹਾਨੂੰ ਜ਼ਿੰਕ ਵਿਖਾਉਂਦੇ ਆ ਪਹਿਲੋਂ। ਅੱਜ ਆਹ ਜ਼ਿੰਕ ਵਰਤ ਰਹੇ ਆ ਆਪਾਂ ਦਾਣੇਦਾਰ, ਇਹ 8-8 ਕਿਲੋ ਪ੍ਰਤੀ ਏਕੜ ਦੀ। ਇਹ ਹੈਗੀ ਆ ਜੀ ਆਪਣੀ ਜਿਹੜੀ ਜ਼ਿੰਕ ਆ, ਆਹ ਲਓ ਜੀ, IPL ਦੀ ਜ਼ਿੰਕੋ। ਜਿਵੇਂ ਨਾ ਕਈ ਭਰਾ ਆਂਹਦੇ ਸੀ ਇਹਦੇ ਵਿੱਚ ਕੱਲਾ ਬੈਕਟੀਰੀਆ ਹੀ ਹੁੰਦਾ ਹੈ, ਜਿਹੜੀ ਖੇਤ ਦੇ ਵਿੱਚ ਜ਼ਿੰਕ ਪਈ ਹੁੰਦੀ ਉਹਨੂੰ ਘੋਲਣ ਵਾਸਤੇ, ਪਰ ਇਹਦੇ ਵਿੱਚ ਬੈਕਟੀਰੀਆ ਦੇ ਨਾਲ ਨਾਲ ਤੇ ਜ਼ਿੰਕ ਦੀ ਮਾਤਰਾ ਵੀ ਹੁੰਦੀ ਜੀ, ਐਲੀਮੈਂਟਲ ਜ਼ਿੰਕ ਹੁੰਦੀ ਇਹਦੇ ਵਿੱਚ। ਆਹ ਲਓ, ਤੇ ਰਿਜ਼ਲਟ ਇਹਦੇ ਬਹੁਤ ਸੋਹਣੇ ਆ, ਕਿਉਂਕਿ ਉਦਣ ਵੀ ਤੁਹਾਨੂੰ ਦੱਸਿਆ ਸੀ, ਜਿਹੜੇ ਖੇਤਾਂ ਦੇ ਵਿੱਚ ਜ਼ਿੰਕੋ ਵੀ ਪਾਉਂਦੇ ਰਹੇ ਨਾ, ਉਹਨਾਂ ਖੇਤਾਂ ਦੇ ਵਿੱਚ ਵੀ ਸਾਡੇ ਇਹ ਜ਼ਿੰਕ ਦੀ ਘਾਟ ਨਹੀਂ ਆਈ। ਤੇ ਉਹ ਕੀ ਕਰਦੇ, ਕਈ ਭਰਾ ਇਹਨੂੰ ਨਾ ਪਾ ਹੀ ਦਿੰਦੇ ਆ 6-6 ਕਿੱਲੋ ਏਕੜ ਦੇ ਹਿਸਾਬ ਨਾਲ, ਜਾਂ 4 ਕਿੱਲੋ। ਹੁਣ ਮੈਨੂੰ ਕਾਫੀ ਵੀਰਾਂ ਦੇ ਫੋਨ ਆਉਂਦੇ ਕਿ ਕੋਈ ਕਹਿੰਦਾ 4 ਕਿੱਲੋ ਪਾ ਤੀ, ਕਈ ਭਰਾ ਕਹਿੰਦੇ 6 ਕਿੱਲੋ ਪਾ ਤੀ ਆ। ਪਰ ਇਹ ਕੋਈ ਮਹਿੰਗਾ ਸੌਦਾ ਤੇ ਹੈਗਾ ਨਹੀਂ ਆ। ਇਹ ਕੋਈ ਆ ਜਾਂਦਾ ਆਪਣਾ 300 ਦਾ ਪੈਕਟ ਆ ਜਾਂਦਾ ਤੇ ਦੋ ਪੈਕਟ ਚਾਹੀਦੇ ਜੀ ਕਿੱਲੇ ਦੇ ਘੱਟੋ ਘੱਟ ਹੀ, ਜੇ ਰਿਜ਼ਲਟ ਲੈਣਾ ਤੇ। ਤੇ ਇਹਦੇ ਨਾਲ ਵੀ ਐਂਡ ਤੱਕ ਪੂਰਾ ਐਂ ਝੋਨਾ ਹਰਿਆ ਭਰਿਆ ਰਹਿੰਦਾ, ਫੁੱਲ ਹਰਿਆ ਭਰਿਆ ਐਂਡ ਤੱਕ। ਤੇ ਆਹ ਮੱਕੀ ਵਾਲੇ ਝੋਨਾ ਹੀ ਆਪਣੇ ਕੋਈ 11-12 ਦਿਨ ਦੇ ਹੋਏ ਆ, 7501 ਝੋਨਾ ਹੈ, SAVA ਦਾ 7501। ਤੇ ਇਹਦਾ ਫਟਾਰਾ ਫਟੂਰਾ ਕਰੋ ਜੀ ਚੈੱਕ। ਬਸ ਇਹਨੂੰ ਆਹ ਵੇਖੋ ਫੁੱਟ ਦੀ। ਕਈ ਭਰਾ ਜਿਵੇਂ ਕਹਿੰਦੇ ਸੀ ਨਾ ਮੱਕੀ ਵਾਲੇ ਖੇਤਾਂ ਦੇ ਵਿੱਚ ਝੋਨਾ ਨਹੀਂ ਤੁਰਦਾ, ਆਹ ਵੇਖੋ ਸਾਰਾ ਝੋਨਾ।
ਇਹ ਲਵਾਇਆ ਥੋੜਾ ਸੰਘਣਾ ਹੈ, ਕਿਉਂਕਿ ਚਲੋ ਜਿਹੜੇ ਹਾਈਬ੍ਰਿਡ ਵੈਰਾਈਟੀਆਂ ਥੋੜਾ ਆਪਾਂ ਸੰਘਣਾ ਹੀ ਲਾਉਣਾ ਲਵਾਈਦਾ ਹੈ। ਤੇ ਇਹ ਨਾ ਦੂਸਰਾ 8-8 ਕਿਲੋ ਡੋਜ਼ ਪਾਉਣ ਲੱਗੇ ਆ, 30-30 ਕਿਲੋ ਯੂਰੀਆ। ਤੇ ਕੋਈ ਬਹੁਤੀ ਜ਼ਿਆਦਾ ਇਹਨੂੰ ਯੂਰੀਆ ਨਹੀਂ ਪਾਉਣਾ, ਕੋਈ ਵੱਖਰਾ ਸਮਾਨ ਨਹੀਂ ਪਾਉਣਾ। ਜਿਵੇਂ ਮੱਕੀ ਵਾਲੇ ਖੇਤਾਂ ਨੂੰ ਕਈ ਭਰਾ ਆਂਦੇ ਡਾਈ ਪਾਉਣੀ ਪੈਂਦੀ ਜਾਂ ਕੁਝ, ਜੋ ਕੁਝ ਵੀ ਪਾਵਾਂਗੇ ਤੁਹਾਨੂੰ ਨਾਲ ਦੀ ਨਾਲ ਹੀ ਦੱਸਾਂਗੇ। ਮੱਕੀ ਵਾਲੇ ਖੇਤਾਂ ਦੇ ਵਿੱਚ ਵੀ ਜੋ ਕੁਝ ਵੀ ਆਪਾਂ ਪਾਵਾਂਗੇ। ਅੱਜ ਹੁਣ ਜਿਵੇਂ ਦੂਸਰੀ ਪਹਿਲੀ ਡੋਜ਼ ਪਾਤੀ ਆਪਾਂ ਤੁਹਾਨੂੰ ਦੱਸਿਆ ਕਿ ਕੱਦੂ ਕਰਨ ਜਦੋਂ ਆਖਰੀ ਰੋਟਾਵੀਟਰ ਫੇਰਨਾ ਉਹਦੇ ਗਾੜੀ ਗਾੜੀ ਇੱਕ ਇੱਕ ਬੈਗ ਯੂਰੀਆ, 30-30 ਕਿੱਲੋ ਯੂਰੀਆ ਅੱਜ ਪਾਉਣ ਲੱਗੇ ਆ। ਤੇ ਨਾਲ ਆ ਵੇਖ ਪਾਉਣ ਲੱਗੇ ਆ ਜਿੰਕੋ IPL ਦੀ 8-8 ਕਿੱਲੋ ਕਿੱਲੇ ਦੀ ਏ। ਤੇ ਬਾਕੀ ਅੱਗੇ ਵੀ ਜਿਹੜੀ ਆਪਾਂ ਖਾਦ ਖੁਰਾਕ ਇਹਨੂੰ ਪਾਵਾਂਗੇ, 25 ਦਿਨਾਂ ਦੇ ਵਿੱਚ ਵਿੱਚ ਇਹਦੀ ਖਾਦ ਖੁਰਾਕ ਆ ਜਿਹੜੀ ਅਸੀਂ ਪੂਰੀ ਕਰ ਦੇਣੀ ਜੀ, 25 ਕੁ ਦਿਨਾਂ 'ਚ ਪੂਰੀ ਕਰ ਦਾਂਗੇ। ਤੇ ਬਸ ਇੱਕ ਵਾਰ ਹੋਰ ਇਹਨੂੰ ਪਾਵਾਂਗੇ ਖਾਦ ਖੁਰਾਕ। ਕੋਈ ਇਹਦੇ ਵਿੱਚ ਆਪਾਂ ਪੋਟਾਸ਼ ਨਹੀਂ ਪਾਉਣੀ, ਕੋਈ ਇਹਦੇ ਵਿੱਚ ਡਾਇਆ ਨਹੀਂ ਪਾਉਣੀ ਤੇ ਕੋਈ ਬਹੁਤੀ ਜ਼ਿਆਦਾ ਯੂਰੀਆ ਨਹੀਂ ਪਾਉਣੀ। ਜੋ ਕੁਝ ਵੀ ਪਾਇਆ ਤੁਹਾਨੂੰ ਦੱਸਾਂਗੇ। ਦੂਸਰੀ ਡੋਜ਼ ਦੇਣ ਲੱਗੇ ਜੀ ਅੱਜ। ਓਕੇ ਜੀ, ਧੰਨਵਾਦ ਸਾਰੇ ਭਰਾਵਾਂ ਦਾ।